ਤੋ ਕੋਹੋ ਟਲ ਗੁਰ ਸੇਵੀ ਰਹਿ ਅਹਨ ਸਹਜ ਸੁਭਾਈ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਾਮਾਂ ਦੀ ਨੂਰ ਅਰਸੋਂ ਕੋਰਸੋਂ ਚਟੀ ਉਦ ਦੇ ਦਿੱਥੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਂਹੰਦੇ ਜਿਸ ਪਾਸ ਵਹਿ ਠਿਆ ਸੋਹੀਏ ਸਬਨਾੰਦਾ ਵੀਸਾ ਸਜਣ ਸਚਾ ਪਾਤਿ ਸ਼ੋ ਸਿਰਸਾਂੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 5 ਮੋ ਹੇ ਮਸਕੀਨ ਪ੍ਰਾਵ ਨਾਮ ਆਧਾਰ ਖਾਟਣ ਕੋ ਹਰ ਹਰ ਰੋਜ ਗਾਰ ਸਾਂਚਣ ਕੋ ਹਰ ਏਕੋ ਨਾਮ ਪਲਤ ਪਲਤ ਤਾ ਕੈ ਆਵੈ ਕਾਮ ਮੋਹਿ ਮਸਕੀਨ ਪਰਾਵ ਨਾਮ ਆਧਾਰ ਖਾਟਣ ਖੋ ਹਰ ਹਰ ਰੋਜ ਗਾਰ ਜਨ ਕੋ ਹਰ ਏਕੋ ਨਾਮ ਹਾਲਤ ਪਲਤ ਤਾ ਕੈ ਆਵੈ ਕਾਮ ਨਾਮ ਰਤੇ ਪ੍ਰਵ ਰੰਗ ਅਪਾਰ සාධගාවහගොන ඒකන රංකාරරහාව සාධකී සොභා අතමසකින්නේ සන්තවඩායි ਹਰ ਜਸ ਜੀਨੀ ਆਨੰਦ ਸੰਤਨ ਕ ਭਗਤ ਗੋਵਿੰਦ ਸੁਖ ਸੰਤਨ ਕ ਬਿਨਸੀ ਚਿੰਦ ਜਹ ਸਾਦ ਸੰਤਨ ਹੋਵਹਿ ਇਕਤਰ ਤਹ ਹਰ ਜਸ ਗਾਵਹਿ ਨਾਦ ਕਵਤ ਸਾਦ ਸਵਾਮਹ ਆਨੰਦ ਵਿਸਰਾਮ ਸੰਗ ਸੋ ਪਾਏ ਜਿਸ ਮਸਤਕ ਕਰਾਮ ਦੋਏ ਕਰ ਜੋੜਿ ਕਰੀ ਅਰਦਾਸ ਚਰਨ ਪਖਾਰ ਕਹਾ ਗੁਣਤਾਸ ਪਰਾਵ ਦਿਆਲ ਕਿਰਪਾਲ ਹਜੂਰ ਨਾਨਕ ਜੀ ਵੇ ਸੰਤਾ ਧੂਰ ਯਰਨ ਪਖਾਰ ਕਹਾ ਗੁਣਤਾਸ ਪਰਵ ਦਇਾਲ ਕਿਰਪਾਲ ਹਜੂਰ ਨਾਨਕ ਜੀਵ ਸੰਤ ਤੂਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਮੋਹਿ ਮਸਕੀਨ ਪ੍ਰਵ ਨਾਮ ਆਧਾਰ ਖਾਟਣ ਕਾ ਹਰ ਹਰ ਰੋਜਗਾਰ ਸਾਂਚਣ ਕੋ ਹਰ ਏਕੋ ਨਾਮ ਹਾਲਤ ਪਲਤ ਤਾਕ ਆਵੈ ਕਾਮ